ਸੰਯੁਕਤ ਮੋਰਚੇ ਦੇ ਸੁਨੇਹੇ ਦੇ ਉੱਤੇ ਅੱਜ ਅਸੀਂ ਕਿਸਾਨਾਂ ਦਾ ਵੱਡਾ ਇਕੱਠ ਕਰਕੇ ਜਿਹੜਾ ਬੀਜੇਪੀ ਦਾ ਇੱਥੋਂ ਕੈਂਡੀਡੇਟ ਆ ਗੇਜਾ ਰਾਮ, ਉਹਨੂੰ ਸਾਡੇ ਸਵਾਲ ਨੇ ਇਹ ਗਿਆਰਾਂ ਸਵਾਲ ਸੰਯੁਕਤ ਮੋਰਚੇ ਵੱਲੋਂ, ਜਾਂ ਉਹ ਸਾਡੇ ਸਵਾਲਾਂ ਦੇ ਜਵਾਬ ਦੇਵੇ ਆ ਕੇ, ਨਹੀਂ ਅਸੀਂ ਉਹਨੂੰ ਇਹ ਸਮਝਦੇ ਹਾਂ ਵੀ ਇਹ ਸਾਡੇ ਸਵਾਲਾਂ ਤੋਂ ਭਗੌੜਾ। ਬੀਜੇਪੀ ਨੇ ਜ਼ਰੂਰ ਉਹਨੂੰ ਆਪਣਾ ਮੋਹਰਾ ਥਾਪ ਕੇ ਇੱਥੇ ਉਹ ਕਰਤਾ, ਪਰ ਉਹ ਉਹ ਇਹ ਗੱਲ ਤੇ ਪੂਰੇ ਨਹੀਂ ਉਤਰ ਰਹੇ। ਬੀਜੇਪੀ ਵਾਲੇ ਕਿਸਾਨਾਂ ਦੀ ਗੱਲ ਸੁਣ ਨਹੀਂ ਰਹੇ। ਕਿਸਾਨਾਂ ਨੂੰ ਬੀਜੇਪੀ ਨੇ ਦਸ ਸਾਲ ਦੇ ਨਾਲ ਲੰਮੇ ਸਮੇਂ ਦੌਰਾਨ ਲਾਰੇ ਲਾਏ ਨੇ। ਜਿਸ ਨੇ ਬੀਜੇਪੀ ਨੇ ਕਿਹਾ ਵੀ ਅਸੀਂ ਆਮਦਨ ਦੁੱਗਣੀ ਕਰਾਂਗੇ ਕਿਸਾਨਾਂ ਦੀ, ਠੀਕ ਆ ਆ ਨਾ ਉਹਨਾਂ ਨੇ ਆਮਦਨ ਦੁੱਗਣੀ ਕਰੀ ਆ। ਕਿਸਾਨ ਅੰਦੋਲਨ ਦੇ ਦੌਰਾਨ ਜਿਹੜੀਆਂ ਰਹਿੰਦੀਆਂ ਮੰਗਾਂ ਦੀਆਂ, ਚਾਹੇ ਲਖੀਮਪੁਰ ਖੀਰੀ ਦਾ ਮਸਲਾ ਸੀਗਾ ਜਾਂ ਕਿਸਾਨਾਂ ਦੀ ਐਮਐਸਪੀ ਦਾ ਮਸਲਾ ਸੀਗਾ, ਸਵਾਮੀਨਾਥਨ ਰਿਪੋਰਟ ਦੀ ਗੱਲ ਸੀਗੀ, ਕੋਈ ਵੀ ਗੱਲ ਤੇ ਬੀਜੇਪੀ ਪੂਰਾ ਨਹੀਂ ਉਤਰੀ। ਇਸ ਕਰਕੇ ਅਸੀਂ ਇਹ ਗਿਆਰਾਂ ਸਵਾਲ ਲੈ ਕੇ ਬੀਜੇਪੀ ਦੇ ਜਿਹੜੇ ਥੋਪੇ ਹੋਏ ਗੇਜਾ ਰਾਮ ਜੀ ਅੱਜ ਆਪਣੇ ਕਾਗਜ਼ ਭਰਨ ਆਏ ਨੇ, ਉਹਨਾਂ ਨੂੰ ਸਾਡੇ ਸਵਾਲ ਨੇ। ਅਸੀਂ ਬਾਰ-ਬਾਰ ਗੁਹਾਰ ਲਾ ਰਹੇ ਹਾਂ ਕਿਸਾਨਾਂ ਵੱਲੋਂ, ਆਪਣਾ ਜਿਹੜਾ ਆਪਣਾ ਰੋਸ ਆ ਉਹ ਇੱਥੇ ਜ਼ਾਹਰ ਕਰਨ ਦੇ ਵਾਸਤੇ ਪਹੁੰਚੇ ਹਾਂ।
ਹਰਿਆਣੇ ਦੇ ਬਾਰਡਰ ਤੇ।
ਸੰਯੁਕਤ ਮੋਰਚੇ ਦੇ ਸੁਨੇਹੇ ਦੇ ਉੱਤੇ ਅੱਜ ਅਸੀਂ ਕਿਸਾਨਾਂ ਦਾ ਵੱਡਾ ਇਕੱਠ ਕਰਕੇ ਜਿਹੜਾ ਬੀਜੇਪੀ ਦਾ ਇੱਥੋਂ ਕੈਂਡੀਡੇਟ ਆ ਗੇਜਾ ਰਾਮ, ਉਹਨੂੰ ਸਾਡੇ ਸਵਾਲ ਨੇ ਇਹ ਗਿਆਰਾਂ ਸਵਾਲ ਸੰਯੁਕਤ ਮੋਰਚੇ ਵੱਲੋਂ, ਜਾਂ ਉਹ ਸਾਡੇ ਸਵਾਲਾਂ ਦੇ ਜਵਾਬ ਦੇਵੇ ਆ ਕੇ, ਨਹੀਂ ਅਸੀਂ ਉਹਨੂੰ ਇਹ ਸਮਝਦੇ ਹਾਂ ਵੀ ਇਹ ਸਾਡੇ ਸਵਾਲਾਂ ਤੋਂ ਭਗੌੜਾ। ਬੀਜੇਪੀ ਨੇ ਜ਼ਰੂਰ ਉਹਨੂੰ ਆਪਣਾ ਮੋਹਰਾ ਥਾਪ ਕੇ ਇੱਥੇ ਉਹ ਕਰਤਾ, ਪਰ ਉਹ ਉਹ ਇਹ ਗੱਲ ਤੇ ਪੂਰੇ ਨਹੀਂ ਉਤਰ ਰਹੇ। ਬੀਜੇਪੀ ਵਾਲੇ ਕਿਸਾਨਾਂ ਦੀ ਗੱਲ ਸੁਣ ਨਹੀਂ ਰਹੇ। ਕਿਸਾਨਾਂ ਨੂੰ ਬੀਜੇਪੀ ਨੇ ਦਸ ਸਾਲ ਦੇ ਨਾਲ ਲੰਮੇ ਸਮੇਂ ਦੌਰਾਨ ਲਾਰੇ ਲਾਏ ਨੇ। ਜਿਸ ਨੇ ਬੀਜੇਪੀ ਨੇ ਕਿਹਾ ਵੀ ਅਸੀਂ ਆਮਦਨ ਦੁੱਗਣੀ ਕਰਾਂਗੇ ਕਿਸਾਨਾਂ ਦੀ, ਠੀਕ ਆ ਆ ਨਾ ਉਹਨਾਂ ਨੇ ਆਮਦਨ ਦੁੱਗਣੀ ਕਰੀ ਆ। ਕਿਸਾਨ ਅੰਦੋਲਨ ਦੇ ਦੌਰਾਨ ਜਿਹੜੀਆਂ ਰਹਿੰਦੀਆਂ ਮੰਗਾਂ ਦੀਆਂ, ਚਾਹੇ ਲਖੀਮਪੁਰ ਖੀਰੀ ਦਾ ਮਸਲਾ ਸੀਗਾ ਜਾਂ ਕਿਸਾਨਾਂ ਦੀ ਐਮਐਸਪੀ ਦਾ ਮਸਲਾ ਸੀਗਾ, ਸਵਾਮੀਨਾਥਨ ਰਿਪੋਰਟ ਦੀ ਗੱਲ ਸੀਗੀ, ਕੋਈ ਵੀ ਗੱਲ ਤੇ ਬੀਜੇਪੀ ਪੂਰਾ ਨਹੀਂ ਉਤਰੀ। ਇਸ ਕਰਕੇ ਅਸੀਂ ਇਹ ਗਿਆਰਾਂ ਸਵਾਲ ਲੈ ਕੇ ਬੀਜੇਪੀ ਦੇ ਜਿਹੜੇ ਥੋਪੇ ਹੋਏ ਗੇਜਾ ਰਾਮ ਜੀ ਅੱਜ ਆਪਣੇ ਕਾਗਜ਼ ਭਰਨ ਆਏ ਨੇ, ਉਹਨਾਂ ਨੂੰ ਸਾਡੇ ਸਵਾਲ ਨੇ। ਅਸੀਂ ਬਾਰ-ਬਾਰ ਗੁਹਾਰ ਲਾ ਰਹੇ ਹਾਂ ਕਿਸਾਨਾਂ ਵੱਲੋਂ, ਆਪਣਾ ਜਿਹੜਾ ਆਪਣਾ ਰੋਸ ਆ ਉਹ ਇੱਥੇ ਜ਼ਾਹਰ ਕਰਨ ਦੇ ਵਾਸਤੇ ਪਹੁੰਚੇ ਹਾਂ।
ਹਰਿਆਣੇ ਦੇ ਬਾਰਡਰ ਤੇ।
Subscribe to One India channel and never miss an update.